ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਠੀਕ ਹੋ?
ਵਧਾਈਆਂ ਮਹਾਰਾਜ ਜੀ, ਬਹੁਤ ਬਹੁਤ।
ਤੁਹਾਨੂੰ ਜੀ ਤੁਹਾਨੂੰ ਹੋਰ ਠੀਕ ਹੈ ਪਰਿਵਾਰ?
ਹਾਂਜੀ ਹਾਂ, ਹਾਂਜੀ ਹਾਂ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਮਹਾਰਾਜ ਠੀਕ ਹੋ? ਠੀਕ ਹੋ?
ਅੱਜ ਬਾਬਾ ਜੀ ਅਸੀਂ ਨਾ ਦਬੁਰਜੀ ਟੂਰਨਾਮੈਂਟ ਸੀਗਾ, ਟੂਰਨਾਮੈਂਟ
ਹੋਰ ਜੀ ਠੀਕ ਹੋ? ਹਾਂਜੀ। ਅੱਛਾ ਜੀ, ਅੱਛਾ। ਅਗਲੇ ਪਾਸੇ ਨਹੀਂ ਕੀਤਾ। ਮੈਂ ਆਹ ਕਹਿ ਰਿਹਾ ਸੀ, ਮੈਂ ਆਹ ਇੱਥੇ ਨਹੀਂ ਬਣਾਈ, ਆਹ।
ਹਾਂ, ਉਹ ਤਾਂ ਮੈਂ ਇੱਦਾਂ ਕੀਤੀ ਵੀ। ਹਾਂ ਹਾਂ ਹਾਂ, ਉਹ ਮੈਂ ਤੁਹਾਨੂੰ ਪਾਉਂਦਾ ਜਾ ਕੇ ਵਾਈਫਾਈ 'ਚ।
ਫੜ ਗਿਆ। ਨਹੀਂ ਬਾਬਾ ਜੀ ਦੇ ਦਰਸ਼ਨ ਹੋ ਗਏ ਜੀ ਬਹਾਨੇ। ਨਹੀਂ ਮਤਲਬ ਜੇ ਇਹ ਪ੍ਰੋਗਰਾਮ ਬਣਾਈਏ ਨਹੀਂ ਬਣਦਾ।
ਮੇਰੀ ਵੀ ਅੱਖ ਲਾ। ਸੁਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੀ ਪਵਿੱਤਰ ਚਰਨ ਛੋਹੇ ਧਰਤੀ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਹਰ ਸਾਲ ਜਿਹੜਾ ਕੌਮੀ ਤਿਉਹਾਰ ਹੋਲਾ ਮਹੱਲਾ ਜਿਹੜਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਉੱਥੇ ਹੀ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਤੇ ਇਸ ਵਾਰ ਵੀ ਜਿਹੜਾ ਗੁਰਦੁਆਰਾ ਗੁਰੂ ਕਾ ਬਾਗ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣੀਆਂ ਆਪਣੀਆਂ ਛਾਉਣੀਆਂ ਦੇ ਵਿੱਚ, ਉੱਥੇ ਹੀ ਜਿਹੜਾ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੋਲਾ ਮਹੱਲਾ ਮਨਾਇਆ ਜਾ ਰਿਹਾ ਚੌਵੀ, ਪੱਚੀ ਤੇ ਛੱਬੀ ਤਰੀਕ ਨੂੰ, ਤੇ ਜਿਹੜਾ ਬਾਈ, ਤੇਈ ਤੇ ਇੱਕੀ, ਬਾਈ ਤੇ ਤੇਈ ਨੂੰ ਕੀਰਤਪੁਰ ਸਾਹਿਬ ਵਿਖੇ, ਚੌਵੀ, ਪੱਚੀ ਤੇ ਛੱਬੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਜਿਹੜਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਬਹੁਤ ਹੀ ਸ਼ਰਧਾ ਭਾਵਨਾ ਤੇ ਸਤਿਕਾਰ ਦੇ ਨਾਲ ਜਿੱਥੇ ਚੌਵੀ, ਪੱਚੀ ਤੇ ਛੱਬੀ ਤਰੀਕ ਨੂੰ, ਚੌਵੀ ਤਰੀਕ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਛੱਬੀ ਤਰੀਕ ਨੂੰ ਜਿਹੜੇ ਹੈ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਜਿੱਥੇ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਜਿਹੜੇ ਗੱਤਕਾ ਮੁਕਾਬਲੇ ਵੀ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਹਰ ਸਾਲ ਦੀ ਤਰ੍ਹਾਂ ਜਿਹੜੇ ਕਰਵਾਏ ਜਾਣੇ ਨੇ ਬੁੱਢਾ ਦਲ ਵੱਲੋਂ, ਤੇ ਜਿਹੜੇ ਚੌਵੀ ਤਰੀਕ ਤੇ ਪੱਚੀ ਤਰੀਕ ਨੂੰ ਬਹੁਤ ਹੀ ਵੱਡੇ ਪੱਧਰ ਤੇ ਗੱਤਕਾ ਮੁਕਾਬਲੇ, ਜਿਹੜਾ ਮਹਾਨ ਪੰਥਕ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਜਾਵੇਗਾ। ਉੱਥੇ ਹੀ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗਿਆਨੀ ਸੁਲਤਾਨ ਸਿੰਘ ਜੀ ਤੇ ਉੱਥੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਾਰੇ ਜਿਹੜੇ ਇੱਥੇ ਦਰਸ਼ਨ ਵੀ ਦੇਣਗੇ। ਤੇ ਹੋਰ ਵੀ ਜਿਹੜੇ ਪ੍ਰੋਗਰਾਮ ਨੇ, ਜਿੱਥੇ ਇੱਥੇ ਤਿੰਨੇ ਦਿਨ ਧਾਰਮਿਕ ਦੀਵਾਨ ਸਜਾਏ ਜਾਣਗੇ, ਗੁਰੂ ਦੇ ਲੰਗਰ ਜਿਹੜੇ ਅਤੁੱਟ ਵਰਤਾਏ ਜਾਣੇ ਨੇ। ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਜੀ, ਜਿਹੜੇ ਹਰ ਸਾਲ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਵੀ ਲਾਉਂਦੇ ਨੇ, ਤੇ ਜਿੱਥੇ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਲੰਗਰ ਲਗਾਏ ਜਾਂਦੇ ਨੇ, ਧਾਰਮਿਕ ਦੀਵਾਨ ਸਜਾਏ ਜਾਂਦੇ ਨੇ, ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ, ਜਥੇਦਾਰ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਗੁਰੂ ਕਾ ਬਾਗ ਤੋਂ ਆਰੰਭ ਹੁੰਦਾ, ਉਹ ਛੱਬੀ ਤਰੀਕ ਨੂੰ ਜਿਹੜਾ ਸਵਾ ਬਾਰਾਂ ਵਜੇ ਜਿਹੜਾ ਆਰੰਭ ਹੋਣਾ, ਤੇ ਜਿਹਦੇ ਵਿੱਚ ਬਹੁਤ ਗੁਰੂ ਦੀਆਂ ਲਾਡਲੀਆਂ ਫੌਜਾਂ, ਘੋੜਸਵਾਰ ਫੌਜਾਂ ਜਿਹੜੀਆਂ ਨੇ, ਉਹ ਸਾਰੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਜਿੱਥੇ ਆਪਾਂ ਦਰਸ਼ਨ ਦਿਦਾਰੇ ਕਰਕੇ ਆਏ ਆ, ਉਸ ਜਗ੍ਹਾ ਤੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਸਤਾਰਾਂ ਸੌ ਦੇ ਵਿੱਚ ਪਹਿਲਾ ਹੋਲਾ ਮਹੱਲਾ ਜਿਹੜਾ ਸੀ ਉਹ ਮਨਾਉਣਾ ਕੀਤਾ, ਤੇ ਉਦੋਂ ਤੋਂ ਲੈ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਸਮੁੱਚੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲੇ ਜਿਹੜੇ ਸਜਾਏ ਜਾਂਦੇ ਨੇ, ਜਿਹੜਾ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਉਹ ਮਨਾਇਆ ਜਾਂਦਾ। ਇਸ ਵਾਰ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ ਆਓ ਆਪਾਂ ਚੜ੍ਹਦੀ ਕਲਾ ਦੇ ਨਾਲ ਹੋਲਾ ਜਿਹੜਾ ਕੌਮੀ ਤਿਉਹਾਰ ਹੈ ਜਿਹੜਾ ਤੇ ਆਪਾਂ ਇਹਨੂੰ ਮਨਾਈਏ ਤੇ ਸਾਰੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਾਰੇ ਅਸਥਾਨਾਂ ਤੇ ਆ ਕੇ ਦਰਸ਼ਨ ਦਿਦਾਰੇ ਕਰੀਏ। ਸਾਰੀਆਂ ਹੀ ਫਿਰ ਜਿੰਨੀਆਂ ਵੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਵਧਾਈਆਂ, ਜੀ ਆਇਆਂ ਕਹਿਣਾ, ਤੇ ਆਓ ਸਾਰੇ ਆਪਾਂ ਚੜ੍ਹਦੀ ਕਲਾ ਦੇ ਨਾਲ ਹੋਲੇ ਮਹੱਲੇ ਦੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਮੈਂ ਪੰਜਾਬ ਸਰਕਾਰ ਤੇ ਇੱਥੋਂ ਦੇ ਜਿਹੜੇ ਰੋਪੜ ਦੇ ਡੀਸੀ ਨੇ, ਉਹਨਾਂ ਨੂੰ ਵੀ ਜਿਹੜਾ ਇਹ ਕਹਿਣਾ ਚਾਹੁੰਦਾ ਕਿ ਹਰ ਸਾਲ ਜਿਹੜਾ ਜਿੱਥੇ ਕੌਮੀ ਤਿਉਹਾਰ ਹੋਲਾ ਮਹੱਲਾ, ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜਾ ਜਦੋਂ ਮਹੱਲੇ ਸਜਾਏ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਆਪ ਅਗਵਾਈ ਕਰਦੇ ਨੇ। ਜਦੋਂ ਆਪਾਂ ਮਹੱਲਾ ਖੇਡਦੇ ਹਾਂ, ਉਸ ਵੇਲੇ ਜਦੋਂ ਘੋੜਸਵਾਰੀ ਦੇ ਜੌਹਰ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ, ਉੱਥੇ ਜਿਹੜੀ ਇੰਨੀ ਜ਼ਿਆਦਾ ਸੰਗਤ ਹੁੰਦੀ ਹੈ ਜਿਹੜਾ ਉਹ ਆਪਣੇ ਖੜਨ ਨੂੰ ਵੀ ਜਗ੍ਹਾ ਨਹੀਂ ਹੁੰਦੀ। ਤੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਉਹਨਾਂ ਨੂੰ ਚਾਹੀਦਾ ਕਿ ਉੱਥੇ ਬਹੁਤ ਵਧੀਆ ਜਿਹੜੇ ਬੈਰੀਕੇਡਿੰਗ ਕਰਕੇ ਜਿੰਨਾ ਕੁ ਉੱਥੇ ਸਟੇਡੀਅਮ ਬਣਿਆ ਹੋਇਆ ਉਹ ਤੇ ਠੀਕ ਹੈ, ਪਰ ਉਹਨੂੰ ਜਿਹੜਾ ਅਧੂਰਾ ਉਹ ਪੂਰਾ ਕਰਨਾ ਚਾਹੀਦਾ ਹੈ। ਜਿੱਧਰਲੇ ਪਾਸੇ ਪਰਲੀ ਸਾਈਡ ਤੇ ਨਦੀ ਵਾਲੇ ਪਾਸੇ ਵੀ ਜਿਹੜੇ ਪੂਰੇ ਵਧੀਆ ਪੌੜ ਬਣਾ ਕੇ ਤੇ ਉਹਨੂੰ ਜਗ੍ਹਾ ਨੂੰ ਖੁੱਲ੍ਹਾ ਕਰਨਾ ਚਾਹੀਦਾ, ਕਿਉਂਕਿ ਹਰ ਸਾਲ ਉੱਥੇ ਜਿਹੜੇ ਨੇ ਕਿਸੇ ਦੇ ਕੋਈ ਵਿਦੇਸ਼ ਤੋਂ ਆਏ ਹੁੰਦੇ ਨੇ, ਕੋਈ ਕਈਆਂ ਨੂੰ ਪਤਾ ਨਹੀਂ ਹੁੰਦਾ ਤੇ ਕੋਈ ਨਾ ਕੋਈ ਹਾਦਸਾ ਜ਼ਰੂਰ ਉੱਥੇ ਵਾਪਰਦਾ। ਇਸ ਕਰਕੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਕਿਹਾ ਜਾਂਦਾ ਹੈ, ਉਹ ਜ਼ਰੂਰ ਜਿਹੜਾ ਉਹਦੇ ਵੱਲ ਧਿਆਨ ਦੇ ਕੇ ਜਿਹੜੇ ਅਧੂਰੇ ਕਾਰਜ ਨੇ ਸਟੇਡੀਅਮ ਦੇ ਉਹ ਵੀ ਪੂਰੇ ਕਰਵਾਏ ਜਾਣ, ਉੱਥੇ ਸਾਫ਼ ਸਫਾਈ ਦਾ ਜਿਹੜਾ ਧਿਆਨ ਦੇ ਕੇ ਤੇ ਕਰਵਾਏ ਜਾਣ। ਉੱਥੇ ਹੀ ਪੰਜਾਬ ਸਰਕਾਰ ਨੂੰ ਜਿਹੜੇ ਪਹਿਲ ਦੇ ਆਧਾਰ ਤੇ ਜਦੋਂ ਆਪਾਂ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਆਉਂਦੇ ਆ ਤੇ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਨੂੰ ਜਾਂ ਗੜ੍ਹਸ਼ੰਕਰ ਤੋਂ ਬੰਗੇ ਵੱਲੋਂ ਜਦੋਂ ਸਾਰੀ ਮਾਝਾ ਮਾਲਵੇ ਇੱਧਰੋਂ ਦੁਆਬੇ ਦੀ ਸੰਗਤ ਆਉਂਦੀ ਹੈ ਤੇ ਇੰਨਾ ਮਾੜਾ ਹਾਲ ਹੈ। ਫਿਰ ਵੀ ਧੰਨਵਾਦ ਹੈ ਬਾਬੇ ਮਹਾਂਪੁਰਖਾਂ ਦਾ, ਕਾਰ ਸੇਵਾ ਵਾਲੇ ਬਾਬਾ ਸੰਤ ਬਾਬਾ ਸੇਵਾ ਸਿੰਘ ਜੀ ਹੋਰਾਂ ਦੇ ਅੱਗੇ ਜਿਹੜੇ ਵਰੋਸਾਏ ਹੋਏ ਨੇ ਉਹਨਾਂ ਵੱਲੋਂ, ਬਾਬਾ ਸਤਨਾਮ ਸਿੰਘ ਜੀ ਉਹਨਾਂ ਵੱਲੋਂ ਜਿਹੜੀ ਕਾਰ ਸੇਵਾ ਦੇ ਰਾਹੀਂ ਸੜਕ ਦੀ ਸੇਵਾ ਕਰਵਾਈ ਜਾ ਰਹੀ ਹੈ। ਜਿਹੜੇ ਕੰਮ ਪ੍ਰਸ਼ਾਸਨ ਦੇ ਨੇ, ਪੰਜਾਬ ਸਰਕਾਰ ਦੇ ਨੇ, ਉਹ ਜਿਹੜੇ ਨੇ ਸਰਕਾਰਾਂ ਹੀ ਕਰਵਾ ਸਕਦੀਆਂ। ਇਹ ਵੀ ਤਗੜੇ ਹੋ ਕੇ ਜਿਹੜੇ ਆਪ ਜਿੱਥੇ ਜਿੱਥੇ ਜਿੱਧਰੋਂ ਜਿੱਧਰੋਂ ਸੰਗਤਾਂ ਨੇ, ਅਜੇ ਬਹੁਤ ਦਿਨ ਪਏ ਨੇ ਤੇ ਸਾਰੇ ਸੰਗਤਾਂ ਦੀ ਸਹੂਲਤ ਵਾਸਤੇ ਜਿਹੜੇ ਆ ਉਹ ਵਧੀਆ ਪ੍ਰਬੰਧ ਕਰਨੇ ਚਾਹੀਦੇ ਨੇ, ਸਾਫ਼ ਸਫਾਈਆਂ ਕਰਵਾਉਣੀਆਂ ਚਾਹੀਦੀਆਂ ਨੇ ਤੇ ਜਿਹੜੇ ਸੜਕਾਂ ਜਿੱਥੋਂ ਟੁੱਟੀਆਂ ਹੋਈਆਂ ਨੇ ਹਾਦਸੇ ਹੋਣ ਦਾ ਬਹੁਤ ਵੱਡਾ ਕਾਰਨ ਬਣਦੀਆਂ ਨੇ ਤੇ ਉਹ ਜਿਹੜੀਆਂ ਨੇ ਇਹ ਧਿਆਨ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਇੱਥੋਂ ਦੇ ਡੀਸੀ ਜਿਹੜੇ ਉਹ ਧਿਆਨ ਦੇਣ ਤੇ ਤੁਰੰਤ ਜਿਹੜੇ ਇਹਨਾਂ ਵੱਲ ਸਫਾਈਆਂ ਵੱਲ ਤੇ ਸੜਕਾਂ ਦਾ ਧਿਆਨ ਦੇ ਕੇ ਤੇ ਉਹ ਤੁਰੰਤ ਉਹਨਾਂ ਦੀ ਮੁਰੰਮਤ ਵੀ ਤੇ ਉਹਨਾਂ ਨੂੰ ਠੀਕ ਕਰਵਾਇਆ ਜਾਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।